ਹਾਂਜੀ ਕਿਸਾਨ ਭਰਾਵੋ, ਅੱਜ ਫਿਰ ਮੰਡੀਆਂ ਦੇ ਜਿਹੜੇ ਰੇਟ ਲੈ ਕੇ ਆਪਾਂ ਸੋਲਾਂ ਤਰੀਕ ਨੂੰ ਹਾਜ਼ਰ ਹੋਏ ਹਾਂ ਜੀ। ਕਿਹੜੀ ਕਿਹੜੀ ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌਂ ਦਾ ਕਿੰਨਾ ਵਾਧਾ ਹੋਇਆ, ਪ੍ਰਾਈਵੇਟ ਝੋਨਾ ਜਿਹੜਾ ਪਰਮਲ ਝੋਨਾ ਉਹਦਾ ਕੀ ਰੇਟ ਲੱਗਿਆ ਜੀ, ਕਿਹੜੀ ਮੰਡੀ ਦੇ ਵਿੱਚ ਕਿੰਨਾ ਵਿਕਿਆ ਜੀ, ਕਿਹੜੀ ਮੰਡੀ ਦੇ ਵਿੱਚ ਕਿੰਨੇ ਗੱਟੇ ਭਰੇ ਗਏ ਨੇ, ਆਪਾਂ ਸਾਰੀ ਗੱਲਬਾਤ ਅੱਜ ਵੀਡੀਓ ਦੇ ਜ਼ਰੀਏ ਫਿਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਅਤੇ ਕਿਸਾਨ ਦੋਸਤੋ, ਕਈ ਹਰ ਇੱਕ ਕਿਸਾਨ ਦੋਸਤਾਂ ਦੇ ਜਿਹੜੇ ਸਵਾਲ ਆ ਵੀ ਪੰਦਰਾਂ ਸੌ ਨੌਂ ਦਾ ਰੇਟ ਸਿਰਫ ਆਪਾਂ ਦਿੰਦੇ ਹਾਂ, ਸੋਲਾਂ ਬਾਨਵੇਂ ਜਾਂ ਚੌਦਾਂ ਸੌ ਇੱਕ ਦੇ ਰੇਟ ਹਾਲੇ ਨਹੀਂ ਆ ਰਹੇ ਕਿਉਂਕਿ ਉਹ ਮੰਡੀਕਰਨ ਦੇ ਵਿੱਚ ਨਹੀਂ ਆ ਰਹੇ ਜੀ। ਸਤਾਰਾਂ ਅਠਾਰਾਂ ਦੀਆਂ ਕੁਝ ਢੇਰੀਆਂ ਜਿਹੜੀਆਂ ਆਈਆਂ ਸੀ, ਉਹਨਾਂ ਦੇ ਆਪਾਂ ਰੇਟ ਤੁਹਾਡੇ ਨਾਲ ਸ਼ੇਅਰ ਕੀਤੇ ਆ। ਜਿਹੜੇ ਕਿਸਾਨ ਵੀਰ ਅੱਜ ਆਪਣੇ ਪੇਜ 'ਤੇ ਜਾਂ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੰਦਰੀ ਮੰਡੀ ਚੋਂ ਗੱਲ ਕਰਾਂਗੇ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਸ਼ਾਨਦਾਰ ਰੇਟ ਚੌਵੀ ਸੌ ਪਚਾਸੀ ਰੁਪਏ ਲੱਗਿਆ ਜੀ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਸਿਰਾ ਰੇਟ ਕਹਿ ਸਕਦੇ ਹਾਂ ਜੀ ਪੱਚੀ ਸੌ ਤੇ ਸੱਤਰ ਰੁਪਏ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਚੌਵੀ ਸੌ ਇਕਿਆਸੀ, ਉਸ ਮੰਡੀ ਦੇ ਵਿੱਚ ਜਿਹੜਾ ਦਸ ਹਜ਼ਾਰ ਗੱਟੇ ਭਰੇ ਗਏ ਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਚੌਵੀ ਸੌ ਪੱਚੀ ਰੁਪਏ। ਖੈਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਤੇਈ ਸੌ ਇਕਵੰਜਾ ਰੁਪਏ ਜਿਹੜੀ ਡਾਊਨ ਦੇਖਿਆ ਗਿਆ ਰੇਟ। ਗਦਰਪੁਰ ਮੰਡੀ ਦੇ ਵਿੱਚ ਚੌਵੀ ਸੌ ਰੁਪਏ ਪੰਦਰਾਂ ਸੌ ਨੌਂ ਦਾ ਜੀ। ਅਤੇ ਪਰਮਲ ਝੋਨਾ ਵਿਕਿਆ ਜੀ ਪੀ ਆਰ ਇੱਕ ਸੌ ਛੱਬੀ ਪ੍ਰਾਈਵੇਟ ਬੋਲੀ 'ਤੇ ਅਠਾਰਾਂ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਰਦੌਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਜਿਹੜਾ ਵਿਕਿਆ ਜੀ ਦੋ ਹਜ਼ਾਰ ਪੰਜਾਹ ਤੋਂ ਲੈ ਕੇ ਪੱਚੀ ਸੌ ਤੇ ਪੱਚੀ ਰੁਪਏ ਤੱਕ, ਜਿਹੜਾ ਚੰਗੀ ਹਾਈ ਕੁਆਲਿਟੀ ਦਾ ਜਿਹੜੀ ਢੇਰੀ ਲੱਗੀ ਹੋਈ ਆ। ਇਹ ਸੀ ਕਿਸਾਨ ਭਰਾਵੋ ਸੋਲਾਂ ਤਰੀਕ ਦੀਆਂ ਜਿਹੜੀਆਂ ਮੰਡੀਆਂ ਦੀ ਅਪਡੇਟ, ਕਿਹੜੇ ਕਿਹੜੇ ਮੰਡੀ ਦੇ ਵਿੱਚ ਕਿੰਨਾ ਰੇਟ ਲੱਗਿਆ ਅਤੇ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਹੈ। ਇਹ ਵੀਡੀਓ ਆਪਣੇ ਹੋਰਨਾਂ ਸੱਜਣਾ ਮਿੱਤਰਾਂ ਤੱਕ ਜਿਹੜੀ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਤੁਹਾਡੇ ਜ਼ਰੀਏ ਜਿਹੜੇ ਰੇਟਾਂ ਦੀ ਅਪਡੇਟ ਪਤਾ ਲੱਗਦੀ ਰਹੇ, ਬਾਸਮਤੀ ਦੇ ਰੇਟਾਂ ਦੀ ਅਪਡੇਟ ਪਤਾ ਲੱਗਦੀ ਰਹੇ। ਬਾਕੀ ਕਿਸਾਨ ਦੋਸਤੋ, ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀ ਹਲਕੀ ਹਲਕੀ ਜਿਹੜੀ ਗੋਭ ਦੀ ਸੁੰਡੀ ਬਾਸਮਤੀ ਦੇ ਵਿੱਚ ਆ ਰਹੀ ਹੈ, ਤੁਸੀਂ ਇਸ ਚੀਜ਼ ਦਾ ਜਿਹੜਾ ਖਾਸ ਧਿਆਨ ਰੱਖਿਆ ਕਰੋ। ਤੁਸੀਂ ਜੋ ਵੀ ਸਪਰੇਅ ਕਰਨੀ ਹੈ, ਚਾਹੇ ਤੁਸੀਂ ਪਦਾਨ ਜ਼ਹਿਰ ਵਗੈਰਾ ਪਾਉਣਾ, ਅਤੇ ਆਪਣੀ ਆਪਣੀ ਫਸਲ ਵੱਲ ਜਿਹੜਾ ਧਿਆਨ ਦੇ ਕੇ ਤੁਸੀਂ ਪਦਾਨ ਜਾਂ ਜਿਹੜੇ ਸਪਰੇਹਾਂ ਜ਼ਰੂਰ ਕਰੋ। ਹਲਕੀ ਹਲਕੀ ਗੋਭ ਦੀ ਸੁੰਡੀ ਆ ਰਹੀ ਹੈ, ਪਰ ਕਈ ਕਿਸਾਨ ਵੀਰ ਜਿਹੜੇ ਬੇਲੋੜੇ ਖਰਚੇ ਕਰਦੇ ਆ। ਤੁਸੀਂ ਦੇਖੋਗੇ ਜੇ ਜ਼ਿਆਦਾ ਤੁਹਾਡੀਆਂ ਗੋਭਾਂ ਸੁੱਕੀਆਂ ਨੇ, ਉਹ ਸਿਰਫ ਸੁੰਡੀ ਦਾ ਹਮਲਾ ਨਹੀਂ ਹੋ ਸਕਦਾ, ਉਹ ਤੁਹਾਡਾ ਇੱਕ ਚੂਹੇ ਦਾ ਟੁੱਕਿਆ ਝੋਨਾ ਹੋ ਸਕਦਾ। ਧਿਆਨ ਨਾਲ ਬੂਟਾ ਜਿਹੜਾ ਦੇਖਿਆ ਕਰੋ, ਬਿਨਾਂ ਗੱਲ ਤੋਂ ਜਿਹੜੀਆਂ ਮਹਿੰਗੀਆਂ ਸਪਰੇਹਾਂ ਦੀ ਵਰਤੋਂ ਨਾ ਕਰਿਆ ਕਰੋ। ਚੂਹਾ ਜਦੋਂ ਟੁੱਕਦਾ ਜੀ ਥੱਲੋਂ ਤੇ ਉਹ ਜਿਹੜੀ ਗੋਭ ਇੱਦਾਂ ਲੱਗਦੀ ਵੀ ਸੁੰਡੀ ਨੇ ਕੱਟੀ ਆ। ਤੁਹਾਡਾ ਜਿਹੜਾ ਸਮਾਂ ਜ਼ਰੂਰ ਹੋ ਗਿਆ ਜੀ, ਅਗੇਤੀਆਂ ਬਾਸਮਤੀਆਂ ਚਾਲੀ ਪੰਤਾਲੀ ਦਿਨ ਦੀਆਂ ਹੋ ਗਈਆਂ, ਸਮਾਂ ਜ਼ਰੂਰ ਆ ਗਿਆ ਪਦਾਨ ਪਾਉਣ ਦਾ। ਪਦਾਨ ਪਾਉਣ ਤੋਂ ਬਾਅਦ ਲਗਭਗ ਤੁਸੀਂ ਬਾਈ ਦਿਨ ਸੇਫ ਰਹਿ ਸਕਦੇ ਹੋ, ਬਾਈ ਦਿਨ ਤੁਹਾਨੂੰ ਦੇਖਣ ਦੀ ਕਹਿੰਦੇ ਲੋੜ ਨਹੀਂ। ਬਾਕੀ ਮਾਰਕੀਟ ਦੇ ਵਿੱਚ ਨਵੀਆਂ ਨਵੀਆਂ ਸਪਰੇਹਾਂ ਵੀ ਆ ਰਹੀਆਂ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ।